ਤਜਰਬਾ ਕਰਨ ਲੱਗੇ ਆਪਾਂ ਮੱਛਰ ਭਜਾਉਣ ਵਾਲਾ, ਤੇ ਆਹ ਵੀਡੀਓ ਉਹੀ ਉਸੇ ਵਿਸ਼ੇ ਤੇ ਬਣਾਉਣ ਲੱਗੇ ਆ। ਐਂ ਪਿਆਜ਼ ਦੇ ਵਿੱਚ ਹੋਲ ਕਰ ਲੈਣਾ ਤੇ ਹੋਲ ਕਰਕੇ ਤੇ ਫਿਰ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਹੁਣ ਅਗਲੀਆਂ ਦੋ ਆਈਟਮਾਂ, ਫਿਰ ਦੇਖਦੇ ਹਾਂ। ਇਹਦੇ ਵਿੱਚ ਆ ਪਾ ਲੈਣਾ ਮੁਸਕਪੂਰ ਤੇ ਮੁਸਕਪੂਰ ਕੁੱਟ ਲੈਣਾ, ਕੁੱਟ ਕੇ ਤੇ ਫਿਰ ਆਪਾਂ ਉਹਦੇ ਵਿੱਚ, ਇਹਦੇ ਵਿੱਚ ਪਿਆਜ਼ ਦੇ ਵਿੱਚ ਪਾ ਲੈਣਾ। ਹਾਂਜੀ, ਹੁਣ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਲੈਣਾ। ਤੇ ਹੁਣ ਇੱਕ ਇੰਨੀ ਕੁ ਰੂੰ ਲੈ ਲੈਣੀ ਆ, ਇੰਨੀ ਕੁ ਰੂੰ ਲੈ ਕੇ ਤੇ ਇਹਦੀ ਬੱਤੀ ਵੱਟ ਲੈਣੀ ਆ। ਬੱਤੀ ਵੱਟ ਕੇ ਦੀਵੇ ਵਾਂਗੂ ਦੀਵਾ ਬਣਾ ਕੇ ਜਗਾ ਦੇਣਾ। ਹਾਂ, ਬੱਤੀ ਬਣਾ ਕੇ ਬਈ ਵਿੱਚ ਪਾਤੀ ਇਹਦੇ ਤੇ ਹੁਣ ਆਪਾਂ ਦੇਖਦੇ ਹਾਂ ਜਗਾ ਕੇ ਤੇ ਮੱਛਰ ਭੱਜਦਾ ਕਿ ਨਹੀਂ ਭੱਜਦਾ। ਫਿਰ ਆਉਂਦੇ ਹਾਂ, ਫਿਰ ਤੁਹਾਨੂੰ ਉਹ ਵੀ ਜਾਣਕਾਰੀ ਦੇਵਾਂਗੇ ਵੀ ਮੱਛਰ ਭੱਜਦਾ ਕਿ ਨਹੀਂ ਭੱਜਦਾ, ਹੈ ਨਾ। ਆਹ ਦੀਵਾ ਬਣਾ ਕੇ ਜੀ ਜਗਾਤੀ ਆਪਾਂ। ਉਹ ਇਹਦੇ ਦੀਵੇ ਦੇ ਵਿੱਚ ਆਪਾਂ ਪਿਆਜ਼ ਤਾਂ ਰੱਖਿਆ ਵੀ ਥੱਲੇ ਸਰ੍ਹੋਂ ਦਾ ਤੇਲ ਲੀਕ ਨਾ ਹੋ ਜਾਏ ਕਿਤੇ। ਹਾਂਜੀ, ਤੇ ਹੁਣ ਦੇਖਦੇ ਹਾਂ ਮੱਛਰ ਭੱਜਦਾ ਕਿ ਵੀਡੀਓ ਐਵੇਂ ਬਣਾ ਕੇ ਪਾ ਦਿੰਦੀ ਜਨਤਾ, ਹੈ ਨਾ।